ਕੱਲ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨ,
ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ Full watch.
ਸਬਸਕ੍ਰਾਈਬ ਜੀ ਫੁੱਲ ਵਾਚ। ਨਾ ਪੁੱਤ, ਮੰਮੀ ਸਿਮੂ ਨਾ ਰੋ ਯਾਰ, ਉਹ ਵਾਲੇ ਜਾਣਗੇ ਯਾਰ, ਜਾਣਗੇ ਜਾਣਗੇ।
ਆ ਰਮਨ ਤਾਂ ਨਾ ਐਤਕੀ ਕਦੇ ਮਰ ਚਿੜ ਗਏ, ਕਦੇ ਜਿਉਂ ਚਿੜ ਗਏ। ਤੜਕੇ ਤੂੰ ਅੱਖਾਂ ਨਹੀਂ।
ਹਾਂ, ਵੈਸੇ ਖਾਣ ਦਾ ਹੀ ਹੁੰਦਾ।
ਵਿਆਹ ਖਾਣ ਵਾਲਾ ਹੀ ਹੁੰਦਾ।
ਵਿਆਹ ਦੀ ਜਿਹੜੀ ਡੈਕੋਰੇਸ਼ਨ।
ਹੁਣ ਫਿਰ ਜੇ ਮੈਂ ਸੁਖਜਿੰਦਰ ਨੂੰ ਕਹਿਤਾ ਵੀ ਅਸੀਂ ਜਾਵਾਂਗੇ, ਫਿਰ ਸੁਖਜਿੰਦਰ ਕਹੂ ਚੱਲ ਚੱਲ ਵੜਦੇ ਆ।
ਮੰਮੀ ਡੈਕੋਰੇਸ਼ਨ ਜਦੋਂ ਆਈ ਤਾਂ ਤੁਸੀਂ ਕੱਢੀ, ਬਾਕੀ ਸਾਰੀਆਂ ਤੁਸੀਂ ਉਹ ਕਰ ਦਿਓ।
ਬੀਬੀ ਕੋਲ ਨਹੀਂ ਹੈਗਾ ਕੋਈ ਚੱਪਲਾ?
ਬੀਬੀ ਕੋਲ ਕਿੱਥੇ ਨੇ?
ਗਾਂਹ ਵੇਲੇ ਤਾਂ ਫਿਰ ਮੈਨੂੰ ਐ ਲੱਗਦਾ ਤੂੰ ਟੋਪੀ ਨਹੀਂ ਕਰਨੀ ਸਾਤੋਂ। ਗੱਲ ਠੀਕ ਹੈ।
ਨਹੀਂ ਤਾਂ ਰੋਣੀ ਕਾਹਦਾ ਹੁਣ ਆਇਆ ਤਾਂ ਦੱਸ ਦੇ।
ਉਹ ਤਾਂ ਗੱਲ ਲੱਗੀ, ਗੱਲ ਲੱਗੀ, ਗੱਲ ਲੱਗੀ।
ਨਹੀਂ ਪਤਾ ਰੋਂਦਾ ਕਾਹਦਾ ਹੁਣ ਆਇਆ ਦੱਸ ਕਾਹਦਾ ਰੋਣਾ? ਵੀ ਡੈਡੀ ਜਾਵੇ, ਡੈਡੀ ਜਾਵੇ। ਹਾਂ ਆ ਡੈਡੀ ਜਾਊਗਾ ਬੜਾ ਜਾਣ ਕੇ ਆਂਦੇ ਆ, ਜਾਣ ਕੇ ਆਂਦੇ ਆ, ਜਾਣ ਕੇ ਆਂਦੇ ਸੀ ਫਿਰ ਪਾਪਾ ਕੋ ਮੈਨੂੰ ਜਾਣ ਨਹੀਂ ਦਿੰਦੇ।
ਚੱਪਲ ਪਾ ਲਾ ਪੁੱਤ, ਜੇ ਚੱਪਲਾਂ ਪਾ ਕੇ
ਪਾਪਾ ਜਾਊ।
ਡੈਡੀ ਜਾਊਗਾ ਪਤਾ, ਚੁੱਪ ਕਰ।
ਚੱਪਲਾਂ ਪਾ ਲਿਆ
ਹਾਏ, ਮੇਰੇ ਕੋਲ ਕਿਹੜੀ ਚੱਪਲਾਂ ਹੈਗੀਆਂ ਮੰਮੀ?
ਹਾਂ, ਉਹਦੀਆਂ ਲਾ ਕੇ ਦੇ ਦੇ
ਤੇ ਫਿਰ ਮੈਂ ਕੀ ਪਾਉਂਗੀ?
ਤੇ ਹਰੀਆਂ ਜਿਹੀਆਂ ਚੱਪਲਾਂ।
ਤੂੰ ਨੰਗੇ ਪੈਰ
ਗ੍ਰੀਨ ਦੀਆਂ ਚੱਪਲਾਂ ਪਾ ਕੇ ਲਿਆ ਜਾ।
ਕਿੱਥੇ ਆ ਕਰੀ?
ਆ ਪੰਗਾ ਕੰਨੇ ਕੁੜੀ ਗਰਾਂ ਹੋਕਾ।
ਹੈ ਸਿੰਮੂ, ਚੁੱਪ ਕਰ ਪੁੱਤ।
ਸਿਮੂ, ਚੁੱਪ ਕਰ ਯਾਰ।
ਜਾਣਾ ਵਿਆਹ ਤੇ? ਜਾਣਾ।
ਵਿਆਹ ਦੀਆਂ ਮੈਂ ਚੱਲੀ ਪਾਰਲਰ,
ਤਿਆਰੀਆਂ। ਹਾਏ, ਮੈਂ ਹਜੇ ਤਾਂ ਮੈਂ ਮੈਂ ਉਹਨੂੰ ਫੋਨ ਕਰਦਾ, ਮੈਂ ਫਿਰ ਦਾੜੀ ਵਾਲ ਕਟਾ ਕੇ ਲਿਆਉਣੇ ਆ ਜੇ।
ਮੈਂ ਵੀ ਜਾਂਦੀ ਆ ਫਿਰ ਪਾਰਲਰ ਤੇ।
ਭੇਜਾਂ ਤੈਨੂੰ?
ਫੈਸ਼ਨ ਮਾਰਨਾ ਜਿਹੜਾ।
ਮੈਨੂੰ ਤਾਂ ਉਹ ਮਿਲੇ ਨਹੀਂ ਵੀਰ ਜੇ, ਮੈਂ ਤਾਂ ਕੱਲ ਨੂੰ ਵਾਲਾਂ 'ਚ ਕਰਲ ਪਵਾਉਣੇ ਨੇ।
ਹੂੰ।
ਫੋਨ ਦਊਗਾ ਪਾਪਾ ਕਰ।
ਪਾਪਾ ਕੋ ਆ ਮੈਨੂੰ ਪਤਾ ਸੀ।
ਮੰਮਾ, ਇੱਥੇ ਜੇ ਇਹਨੇ ਕਰ ਲਵਾਲੀ ਥੋੜੀ ਥੋੜੀ।
ਚੱਲ ਚੰਗਾ, ਆ ਜਾਣਾ ਅੱਗੇ ਕੰਮ ਨਿਬੇੜ ਕੇ ਛੇਤੀ ਛੇਤੀ।
ਕਿਉਂ ਜਾਣਾ ਵਿਆਹ ਤੇ?
ਹੂੰ
ਹੁਣ ਤੇ ਆਇਆ ਗਰਮੀ ਨਹੀਂ ਜਿਹੜੇ ਅੰਦਰ ਵੜ ਜਾਂਦੀ ਹੈ ਤੂੰ। ਜਾ ਹੋ ਉੱਥੇ ਜਾ, ਜਾ।
ਆ ਸੀਟ ਤੇ ਬਹਿ ਕੇ ਵਾਸ ਕਾਲਾ।
ਉਹ ਮੰਜੀ ਦਾ ਮੰਜੀ ਦਾ ਉਹ ਬਸ।
ਕੀ ਹੋ ਗਿਆ ਹੁਣ?
ਹਾਂ, ਤੁਸੀਂ ਜਾਓਗੇ ਨਾ?
ਹਾਂਜੀ,
ਅਰੇ ਜੋ ਮਾਮਾ ਰੋਣ ਲੱਗ ਮਾਨਾ ਦੇਖ ਲਓ।
ਮਾਣਾ ਨੂੰ ਲੱਗ ਜੂ। ਭਈ ਸਾਡਾ ਨਾ ਕੋਈ ਫਾਇਦਾ ਨਹੀਂ ਹੋ ਰਿਹਾ, ਕਿਉਂਕਿ ਘਰੇ ਵੀ ਨਹੀਂ ਸਰਦਾ ਹੈਗਾ ਹਨਾ, ਇੱਕ ਜਣੇ ਬਿਨਾਂ ਤਾਂ ਜਮੀ ਨਹੀਂ ਸਰਦਾ। ਹੁਣ ਬੀਬੀ ਹੈ ਵੀ ਬੀਬੀ ਕਿਹੜਾ ਹੁਣ ਉੱਠ ਕੇ ਕੋਈ ਕੰਮ ਨਹੀਂ ਕਰ ਸਕਦੀ, ਜਾਣੀ ਕਿ ਕੰਮ ਤਾਂ ਚੱਲ ਕਰਕੇ ਜਾਵਾਂਗੇ, ਪਸ਼ੂ ਵਗੈਰਾ ਖੁੱਲ੍ਹ ਜੇ ਹਨਾ ਫਿਰ ਔਖਾ ਹੋ ਜਾਊਗਾ। ਪਾਪਾ ਕਹਿ ਦਿੰਦਾ, ਕਦੇ ਅਸੀਂ ਕਹਿ ਦਿੰਦੇ ਵੀ ਅਸੀਂ ਜਾਣਾ, ਕਦੇ ਪਾਪਾ ਕਹਿ ਦਿੰਦਾ ਵੀ ਸਾਡੇ ਕੋਈ ਨਾ ਕੋਈ ਸਮਝ ਨਹੀਂ ਆ ਰਹੀ ਵੀ ਅਸੀਂ ਕਿਹਨੇ ਜਾਣਾ ਕਿਹਨੇ ਨਹੀਂ ਜਾਣਾ ਹੈਗਾ ਗਾ। ਤੇ ਹੁਣ ਪਾਪਾ ਸਾਨੂੰ ਕਹਿੰਦਾ ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਪਾਪੇ ਦੀ ਬਾਂਹ ਜਿਹੜੀ ਦੁਖਦੀ ਆ ਉਹ ਤੇ ਪੱਟੇ ਲਵਾਏ ਹੋਏ ਆ, ਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਪਾਪੇ ਦੇ ਨਾ ਬੰਗਣਾ ਜਿਹਾ ਪਾਇਆ ਹੋਇਆ ਗਾ, ਤੇ ਪਾਪੇ ਦੇ ਮੋਢੇ ਦਾ ਮਾਸ ਪਾਟ ਗਿਆ। ਤੇ ਪਾਪੇ ਨੇ ਜੇ ਹੁਣ ਪਾਪਾ ਇਕੱਲਾ ਜਾਂਦਾ ਤਾਂ ਪਾਪੇ ਤੋਂ ਗੱਡੀ ਨਹੀਂ ਚੱਲਦੀ ਹੈਗੀ ਗੀ, ਵੀ ਬਾਂਹ ਜਿਹੜੀ ਦਰਦ ਕਰਦੀ ਹੈਗੀ। ਤੇ ਹੁਣ ਕਹਿ ਤਾਂ ਦਿੱਤਾ ਸਾਨੂੰ ਵੀ ਤੁਸੀਂ ਜਾਣਾ, ਹੱਸਣ ਲੱਗ ਗਿਆ, ਆਪਦੀਆਂ ਕਰ ਲਓ ਤਿਆਰੀਆਂ, ਕਹਿੰਦਾ ਜਿਹਨੇ ਜਿਹਨੇ ਜਾਣਾ। ਹੁਣ ਦੇਖਦੇ ਉਧਰੋਂ ਇਹ ਇਹ ਰੋਣ ਲੱਗ ਜਾਂਦੀ, ਬਾਜਾ ਚੱਕ ਦਿੰਦੀ ਆ, ਕਹਿੰਦੀ ਤੁਸੀਂ ਜਾਓਗੇ ਤਾਂ ਮੈਂ ਜਾਊਂਗੀ, ਇਹ ਨਹੀਂ ਜਾਂਦੀ ਨਹੀਂ ਹੈਗੀ। ਤੇ ਹੁਣ ਵੈਸੇ ਤਿਆਰੀਆਂ ਤਾਂ ਕਾਹਦੀਆਂ, ਤੜਕੇ ਬਸ ਪਤਾ ਹੀ ਆ, ਕੱਪੜੇ ਤਾਂ ਸਾਰਿਆਂ ਕੋਲੇ ਹੈਗੇ ਹੀ ਹੈਗੇ। ਇੱਧਰ ਹੋ ਜਾ ਪੁੱਤ, ਹੁਣ ਪਿੱਛੇ ਕਿੱਧਰ ਲਾਈ ਜਾਂਦੀ ਆ।
ਹੁਣ
ਤਿਆਰੀਆਂ ਤਾਂ ਯਾਨੀ ਕਿ ਸਾਰਿਆਂ ਦੀਆਂ ਹੈਗੀਆਂ, ਕੱਪੜੇ ਸਾਰਿਆਂ ਕੋਲੇ ਹੈਗੇ ਹੈਗੇ, ਤੇ ਚਲੇ ਜਾਵਾਂਗੇ। ਬਾਕੀ ਫੋਨ ਤਾਂ ਬਹੁਤ ਆਈ ਜਾਂਦੇ ਸੀ ਵੀ ਅੱਜ ਜਾਗੋ ਤੇ ਨਹੀਂ ਆਏ, ਬਸ ਅੱਜ ਕੰਮ ਹੀ ਜਿਹੜਾ ਸਾਨੂੰ ਇਹੋ ਜਿਹਾ ਪੈ ਗਿਆ ਕਿ ਜਾ ਨਹੀਂ ਹੋਇਆ। ਜਾਣਾ ਤਾਂ ਸੀਗਾ, ਵਿਆਹ ਬਹੁਤ ਵਧੀਆ, ਵਿਆਹ ਤਾਂ ਵੈਸੇ ਸਾਰੇ ਵਧੀਆ ਹੁੰਦੇ ਆ ਚਲੋ ਹਨਾ, ਤੇ ਥੋੜ੍ਹੀ ਜਿਹੀ ਮਜਬੂਰੀ ਬਣ ਗਈ ਵੀ ਜਾ ਨਹੀਂ ਹੋਇਆ ਆਪਣੇ ਤੋਂ। ਚਲੋ ਕੱਲ੍ਹ ਨੂੰ ਰੱਬ ਸੁੱਖ ਰੱਖੇ ਚਾਰੇ ਪਾਸੇ, ਤੇ ਕੱਲ੍ਹ ਨੂੰ ਚੱਲਾਂਗੇ ਆਪਾਂ, ਵਿਆਹ ਦੇਣੇ ਆ। ਜੇ ਤਾਂ ਅਸੀਂ ਗਏ ਤਾਂ ਜ਼ਰੂਰ ਤੁਹਾਨੂੰ ਵਿਆਹ ਦਿਖਾਵਾਂਗੇ, ਜੁੜੇ ਰਹੋ। ਆਪਾਂ ਵਿਆਹ ਜਾਣਾ ਜੀ ਮਲੋਟ, ਤੇ ਜੇ ਪਾਪੇ ਵਰਗੇ ਗਏ ਤਾਂ ਕੀ ਕਹਿਣਾ ਹਨਾ।
ਪਾਪਾ ਜਾਣਾ।
ਇਹ ਕਹਿੰਦੇ ਤੁਸੀਂ ਜਾਓ, ਕਹਿੰਦੇ ਪਿਛਲੇ ਵਿਆਹ 'ਚ ਵੀ ਨਹੀਂ ਗਏ, ਇਕੱਲੀ ਜਾਗੋ ਤੇ ਗਏ ਸੀ, ਵਿਆਹ ਨਹੀਂ ਗਏ ਹੈਗੇ ਗੇ। ਬਾਕੀ ਦੇਣੇ ਆ ਕੀ ਬਣਦਾ, ਵਿਆਹ ਜ਼ਰੂਰ ਦਿਖਾਵਾਂਗੇ। ਤੇ ਬਾਹਰ ਆਪਣੇ ਰਿਸ਼ਤੇਦਾਰ ਆਏ ਆ, ਜਾਣੀ ਕਿ ਆਪਣੇ ਉੱਧਰਲੇ ਬਾਪੂ ਬੈਠਾ ਤੇ ਪੁੱਚੋ ਵਾਲੇ ਮਾਮਾ ਜੀ ਆਏ ਆ ਆਪਣੇ, ਤੇ ਉਹਨਾਂ ਵਾਸਤੇ ਮੈਂ ਬਣਾਉਣੀ ਆ ਚਾਹ। ਅੱਜ ਜਿਉਂ ਸਕੂਲੋਂ ਆਏ ਆ, ਆ ਕੇ ਮੈਂ ਪੰਦਰਾਂ ਕੁ ਮਿੰਟ ਪਈ, ਜਿਉਂ ਗੱਲਾਂ ਬਾਤਾਂ ਚੱਲੀ ਜਾਂਦੀਆਂ ਵਿਆਹ ਦੀਆਂ, ਤੂੰ ਜਾਣਾ ਤੂੰ ਜਾਣਾ, ਰਾਮ ਰੌਲਾ ਪਈ ਗਿਆ। ਤੇ ਕਿੰਨਾ ਟਾਈਮ, ਸਾਢੇ ਚਾਰ ਪੌਣੇ ਪੰਜ ਹੋ ਗਏ, ਤੇ ਹਜੇ ਮੇਰੇ ਕੱਪੜੇ ਵੀ ਥਾਂ ਤੇ ਪਏ ਆ, ਭਾਂਡੇ ਵੀ ਥਾਂ ਤੇ ਪਏ ਆ, ਤੇ ਧਾਰਾਂ ਦਾ ਟਾਈਮ ਹੋ ਗਿਆ, ਤੇ ਉਹੀ ਅੱਧੀ ਰਾਤ ਹੋ ਜਾਣੀ ਆ। ਤੇ ਹੁਣ ਆਪਾਂ ਚਾਹ ਪਾਣੀ ਬਣਾ ਕੇ ਉਹਨਾਂ ਨੂੰ ਫੜਾ ਦਈਏ ਹਨਾ। ਤੇ ਕੱਲ੍ਹ ਜਿਹੜਾ ਤੁਸੀਂ ਵਲੌਗ ਦੇਖਿਓ, ਉਹ ਆਪਾਂ ਟਾਈਮ ਨਾਲ ਹੀ ਜਿਹੜਾ ਅਪਲੋਡ ਕਰਤਾ। ਤੁਸੀਂ ਕਹੋਗੇ ਵੀ ਤੀਜੇ ਦਿਨ ਹੀ ਟਾਈਮ ਚੇਂਜ ਕਰਦੇ ਰਹਿੰਦੇ ਆ। ਹਾਂਜੀ ਪਾਪਾ ਜੀ, ਕਰੀ ਜਾਂਦੀ ਹੈ ਜੀ।
ਤੇ ਹੁਣ ਬਸ ਟਾਈਮ ਨਾਲ ਹੀ ਇਹ ਜਿਹੜਾ ਵਲੌਗ ਆਪਾਂ ਉਹ ਕਰਦਿਆ ਕਰਾਂਗੇ। ਦੇਖਿਆ ਹੋਣਾ ਤੁਸੀਂ ਜਿਹੜਾ ਦਹੀਂ ਵਾਲਾ ਆਪਾਂ ਵਲੌਗ ਪਾਇਆ ਸੀਗਾ। ਲਓ ਜੀ, ਦਹੀਂ ਆਪਾਂ ਜਮਾਤੀ, ਜਾਗ ਲਾ ਕੇ ਰੱਖ ਦਾਂਗੇ ਤੇ ਜੰਮ ਜਾਣੀ ਆ। ਤੇ ਕੱਲ ਨੂੰ ਜਿਹੜਾ ਮੈਂ ਸੂਟ ਪਾਉਣਾ ਗਾ, ਜੇ ਮੈਂ ਗਈ ਤਾਂ ਮੈਂ ਰੈੱਡ ਪਾ ਕੇ ਜਾਊਂਗੀ, ਮਹਿਰੂਨ ਆ ਉਹ ਵਾਲਾ ਪਾ ਕੇ ਜਾਊਂਗੀ। ਵੈਸੇ ਹੁਣ ਨਾ ਗ੍ਰੀਨ ਨਹੀਂ ਪਾਉਣਾ, ਗ੍ਰੀਨ ਤਾਂ ਨਹੀਂ ਪਾਈ ਜਾਣਾ।
ਗ੍ਰੀਨ ਵਾਲੇ ਪਾ ਕੇ ਆਉਂਦੇ, ਗ੍ਰੀਨ ਵਾਲੇ ਵਾਲੇ
ਤੇ ਹੁਣ ਉਹ ਜਿਹੜਾ ਮੈਂ ਕੱਲ ਨੂੰ ਸੂਟ ਪਾਉਣਾ, ਉਹ ਸੂਟ ਦਾ ਰਿਵਾਜ ਜਾਣੀ ਕਿ ਪਿਛਲੇ ਸਾਲ ਜ਼ਿਆਦਾ ਸੀਗਾ। ਹੁਣ ਉਹੀ ਗੱਲ ਵੀ ਟ੍ਰੈਂਡ ਹੋਰ ਚੀਜ਼ ਦਾ ਚੱਲ ਪੈਂਦਾ ਹਨਾ। ਫਿਰ ਆਏ ਆ ਵੀ ਜਦੋਂ ਪੈਸੇ ਲੱਗਿਆ, ਮਹਿੰਗਾ ਬਣਾਇਆ ਸੀਗਾ ਸੂਟ, ਹੁਣ ਉਹ ਕਿਹੜਾ ਫਿਰ ਆਪਾਂ ਰੱਦੂ ਕਰਕੇ ਸਿੱਟ ਦਈਏ। ਕੱਲ੍ਹ ਵਾਲੇ ਵਿਆਹ 'ਚ ਆਪਾਂ ਉਹ ਵਾਲਾ ਸੂਟ ਪਾ ਕੇ ਜਾਵਾਂਗੇ। ਤੇ ਨਾ ਮੇਰਾ ਐਤਕੀ ਸ਼ੌਂਕ ਜਿਹਾ ਸੀਗਾ ਮੈਨੂੰ ਵੀ ਮੈਂ ਕਰਲ ਪਵਾਵਾਂ, ਸੋਹਣੇ ਲੱਗਣਗੇ, ਮੈਂ ਕਰਲ ਪਵਾਉਂਗੀ ਕੱਲ੍ਹ ਜਾਊਂਗੀ।
ਪਾ ਲਓ ਮੰਮੀ, ਪਾ ਲਓ।
ਹਜੇ ਆਉਣਾ
ਮੰਮੀ, ਮੈਂ ਤਾਂ ਮੰਮੀ ਸਿੱਧਾ ਬਸ ਕਰੀਮ ਲਾਉਣੀ ਆ ਤੇ ਮੰਮੀ ਜੀ ਬਲਸ਼ ਬਲਸ਼ ਤਾਂ ਹੈਗਾ ਨਹੀਂ।
ਕੋਈ ਨਹੀਂ ਹੈਗਾ ਸਰ। ਲਓ ਜੀ, ਕਰਦੀ ਆਪਾਂ। ਕੁੜੀਆਂ ਨੇ ਕੀ ਲਾਉਣਾ ਹੁੰਦਾ ਗਾ?
ਕੰਮ ਕਰ
ਕੁੜੀਆਂ ਨੇ, ਤੁਸੀਂ ਤਾਂ ਹੁਣ ਸਿੰਪਲ ਤਿਆਰੀ ਹੋਣਾ, ਤੁਸੀਂ ਕੀ ਲਾਉਣਾ?
ਹੈ। Blush blush makeup.
ਤੁਹਾਨੂੰ ਮੇਕਅਪ ਨੂੰ ਕੀ, ਮੈਨੂੰ ਤਾਂ ਆਪ ਕਹਿ ਦਿੰਦੇ ਆ ਜਿੰਨੇ ਵੀ ਅੱਗੇ ਭੈਣਾਂ ਦੇ ਕਮੈਂਟ ਹੋ ਜਾਂਦੇ ਕਿ ਜ਼ਿਆਦਾ ਮੇਕਅਪ ਦੀ ਲੋੜ ਨਹੀਂ।
ਮੰਮੀ ਸੁਣਾ।
ਬਾਹਲੇ ਮੇਕਅਪ ਦੀ ਤਾਂ ਜ਼ਿਆਦਾ ਤਾਂ ਨਹੀਂ ਕਰਾਉਂਦੇ ਹੁੰਦੇ, ਪਰ ਕਈ ਵਾਰੀ ਹੋ ਜਾਂਦਾ। ਵੈਸੇ ਮੈਨੂੰ ਵੀ ਜ਼ਿਆਦਾ ਤਾਂ ਨਹੀਂ ਪਸੰਦ ਹੈਗਾ, ਬਟ ਮੈਨੂੰ ਜਿਹੜਾ ਸਿਰ ਦੀ ਬਾਹਲੀ ਜ਼ਿਆਦਾ ਪ੍ਰੋਬਲਮ ਹੁੰਦੀ, ਮੈਨੂੰ ਸਿਰ ਨਹੀਂ ਵਾਹੁਣਾ ਆਉਂਦਾ, ਜਮਾਂ ਵੀ ਨਹੀਂ ਹੇਅਰ ਸਟਾਈਲ ਕਰਨਾ ਆਉਂਦਾ। ਫਿਰ ਹੇਅਰ ਸਟਾਈਲ ਨਾਲ ਹੀ ਥੋੜ੍ਹੀ ਜਿਹੀ ਲੁੱਕ ਹੈ ਜਿਹੜੀ ਚੇਂਜ ਹੋ ਜਾਂਦੀ ਹੈ। ਤਾਂ ਕਰਕੇ ਫਿਰ ਮੈਨੂੰ ਆਪਣੀ ਸਹੇਲੀ ਕੋਲੇ, ਉਹਦੇ ਕੋਲੇ ਜਾਣਾ ਹੀ ਪੈਂਦਾ ਗਾ। ਉਹ ਆਪਣੀ ਪੱਕੀ ਫਰੈਂਡ ਹੀ ਹੈ। ਬਸ ਆਪਾਂ ਕਦੋਂ ਕਿਤੇ ਵੀ ਜਾਣਾ ਹੁੰਦਾ ਤੇ ਆਪਾਂ ਉਹਨਾਂ ਕੋਲੇ ਜਿਹੜੇ ਰੈਡੀ ਹੁੰਦੇ ਆ ਤੇ ਵਧੀਆ ਕਰ ਦਿੰਦੇ ਆ। ਤੇ ਜਿਹੜੀਆਂ ਕੋਈ ਨੇੜੇ ਤੇੜੇ ਭੈਣਾਂ ਇੱਥੇ, ਮੈਨੂੰ ਲੱਗਦਾ ਟੋਟਲੀ ਸਾਡਾ ਪਿੰਡ ਤਾਂ ਸਾਰਾ ਇੱਥੇ ਕੋਠਿਆਂ 'ਚ ਉਸ ਭੈਣ ਕੋਲ ਹੀ ਜਾਂਦਾ ਹਨਾ, ਉਹਨਾਂ ਤੋਂ ਰੈਡੀ ਹੁੰਦੇ ਹੁੰਦੇ ਆ, ਵਧੀਆ ਕਰਦੇ, ਬਹੁਤ ਵਧੀਆ ਕਰ ਦਿੰਦੇ ਆ। ਚਲੋ ਜੀ, ਆਪਾਂ ਚਾਹ ਪਾਣੀ ਫੜਾ ਦਈਏ, ਫਿਰ ਮਿਲਦੇ ਆ।
ਆ ਜਿਹੜਾ ਤੂੰ ਪਤੰਗ ਦੇ ਗੁਦਾਨ ਲਾ ਕੇ ਦੇ ਦੇ।
ਮੰਮੀ ਕਿਵੇਂ ਲਾ ਦੂਗੀ ਐਡਾ ਵੱਡਾ ਪਤੰਗ ਇਹ?
ਉਹ ਲਾ ਕੇ ਕੀ ਕਰਨਾ?
ਤਾਂ ਜਦੋਂ ਨੂੰ ਇਹਨੂੰ ਲਾਵਾਂਗੇ ਉਦੋਂ ਨੂੰ ਉਹ ਹੋ ਜਾਊਗਾ, ਪਾੜ ਜੂਗਾ। ਹੋਰ ਨਹੀਂ ਪਤੰਗ ਲਿਆਂਦਾ ਜਾਊਗਾ, ਗਾਂਹ ਹੋ ਜਾ।
ਆ ਦੇਖ ਮੰਮੀ, ਉੱਡੀ ਜਾਂਦਾ ਵੱਡੀ।
ਲਓ ਜੀ, ਹੋ ਤਾਂ ਹੋਏ ਲੱਗਿਆ।
ਉੱਪਰ ਇੱਕ ਹੋਰ ਪਤੰਗ ਆ ਬੀਮ ਵਾਲਾ।
ਕੱਪੜੇ ਵਗੈਰਾ ਵੀ ਧੋਤੇ ਸੀ ਤੇ ਉਧਰੋਂ ਹੋ ਗਏ ਸੂਟਾਂ ਦੇ ਤਿੰਨ ਜੋੜੇ।
ਹਮ। ਮੰਮੀ, ਦੁਕਾਨਾਂ ਤੇ ਪਤੰਗ ਆ ਗਿਆ।
ਤੇ ਹੋਰ ਹੁਣ ਸਿਆਲੋ ਸਿਆਲ ਪਤੰਗ ਚੱਲੀ ਜਾਣਗੇ।
ਅੱਛਾ, ਆਪਣੇ ਨਾ ਹੁਣ ਮਾਰਚ ਚ ਹੁੰਦੀ ਇੱਕ ਪਸੰਦ ਕਿ ਅਪ੍ਰੈਲ ਚ?
ਪਤਾ ਨੀ ਮਾਰਚ ਚ ਕਿ ਫਰਵਰੀ। ਹਾਂਜੀ, ਸਬਜ਼ੀ ਬਣੀ ਅੱਜ ਆਪਣੀ ਗਾਜਰ ਮਟਰ। ਤੇ ਜਵਾਕ ਇਹ ਵੀ ਨਹੀਂ ਖਾਂਦੇ, ਸੱਚੀ ਜਵਾਕਾਂ ਦਾ ਬਾਹਲਾ ਪੰਗਾ। ਹੁਣ ਉਹਨਾਂ ਨੂੰ ਇਕੱਲੇ ਆਲੂ ਕੱਢ ਕੇ ਦਿੰਦੀ ਹਾਂ ਤੇ ਆਲੂਆਂ ਦੇ ਨਾਲ ਆ ਜਿਹੜੀ ਰੋਟੀ ਖਾਣਗੇ। ਤੇ ਆਪਾਂ ਆਪਣੇ ਕੱਪੜਿਆਂ ਦਾ ਕੰਮ ਕਾਰ ਆ ਜਿਹੜਾ ਸਾਰਾ ਨਿਬੇੜਤਾ। ਤੇ ਹੁਣ ਮੈਂ ਨਾ ਕੱਪੜੇ ਪ੍ਰੈਸ ਕਰਨ ਲੱਗੀ ਸੀ, ਇਹਨਾਂ ਨੂੰ ਰੋਟੀ ਫੜਾਉਣ ਦਾ ਟਾਈਮ ਹੋ ਗਿਆ ਨਾ, ਸਾਰਿਆਂ ਨੂੰ ਰੋਟੀ ਫੜਾਈਏ, ਫੇਰ ਕੱਪੜੇ ਆ ਜਿਹੜੇ ਸਾਰੇ ਪ੍ਰੈਸ ਕਰ ਦੂੰਗੀ ਪ੍ਰੋਪਰ, ਸਾਰਿਆਂ ਦੇ ਕੱਢ ਦੂੰਗੀ। ਤੇ ਹਜੇ ਮੈਂ ਆਪਦਾ ਸਿਰ ਧੋਣਾ, ਮੇਰਾ ਸਿਰ ਤਾਂ ਅੱਗੇ ਦੁਖੀ ਜਾਂਦਾ ਤੇ ਸਿਰ ਧੋਣਾ। ਜਵਾਕਾਂ ਨੂੰ ਤਾਂ ਆ ਕੇ ਨਵਾਤਾ ਸੀਗਾ, ਕਿਉਂਕਿ ਤੜਕੇ ਟਾਈਮ ਨਹੀਂ ਹੋਣਾ ਇੰਨਾ। ਘਰ ਦੇ ਬੰਦਾ ਕੰਮ ਕਰੇ ਕਿ ਨਹਾਵੇ ਧੋਵੇ ਤੇ ਨਾ ਹੀ ਫਿਰ ਸੁਬਾਹ ਵਾਲ ਆ ਜਿਹੜਾ ਸੁੱਕਣ। ਤਾਂ ਕਰਕੇ ਮੇਰਾ ਤਾਂ ਨਾ ਕੋਈ ਐਤਵਾਰ ਇਹੋ ਜਿਹਾ ਹੁੰਦਾ ਵੀ ਜਿਹੜਾ ਮੈਂ ਦਿਨੇ ਸਿਰ ਧੋਵਾਂ, ਮੇਰਾ ਤਾਂ ਹਮੇਸ਼ਾ ਰਾਤ ਨੂੰ ਸਿਰ ਧੋਣ ਵੇਲਾ ਹੁੰਦਾ, ਤਾਂ ਮੇਰਾ ਸਿਰ ਦੁਖਣ ਲੱਗ ਜਾਂਦਾ ਰਾਤ ਨੂੰ। ਵੀ ਚੱਲ ਠੰਡ ਹੁੰਦੀ ਆ ਨਾ, ਕਿੱਥੇ ਸਿਰ ਨੂੰ ਧੁੱਪੇ ਸੁਕਾਉਣਾ, ਕਿੱਥੇ ਰਾਤ ਨੂੰ ਸੁੱਕਣਾ, ਡਰਾਇਰ ਨਾਲ ਕਿਹੜਾ ਸੁੱਕਦਾ। ਇੱਥੇ ਗਰਮ ਕਰਦਾ।
ਚੱਲ ਇਹਨਾਂ ਦੀ ਹੈ।
ਹੂੰ, ਆਲੂ ਆ ਗਈ।
ਦਾਦੀ
ਲਓ ਜੀ, ਗਾਈਆਂ ਨਾ ਸਮਰੀਤ ਦੇ ਡੈਡੀ, ਟਾਈਮ ਹੋ ਗਿਆ ਅੱਠ ਦਾ, ਹੁਣ ਕਟਿੰਗ ਕਰਾ ਕੇ ਆਏ ਆ ਵਾਲਾਂ ਦੀ। ਤੇ ਨਾ ਗਾਈਆਂ ਉਹਨਾਂ ਨੂੰ ਦੇਖ ਕੇ ਖੜੀਆਂ ਹੋ ਗਈਆਂ, ਕਿਉਂਕਿ ਇਸ ਵੇਲੇ ਉਹਨਾਂ ਨੂੰ ਘਿਓ ਜਾਂ ਤੇ ਲੇਟੀ ਪਾਉਣੇ ਹੁੰਦੇ ਆ। ਹੋਰ ਕਿਵੇਂ ਮਰਜ਼ੀ ਤੁਰੇ ਫਿਰ ਕੇ ਜਮਾਂ ਨਹੀਂ ਖੜੀ ਹੁੰਦੀ। ਮੈਂ ਹੁਣ ਸਿਰ ਧੋਤਾ ਆਪਦਾ, ਸਿਰ ਮੈਂ ਵਾਲਾਂ ਨਾ ਲਾਈ ਪੁੱਤ,
ਸੀਮ ਲਾ ਸਕਦੀ ਹਾਂ, ਸੀਮ ਲਾ ਸਕਦੀ ਹਾਂ, ਸੀਮ ਤੇ ਮੈਂ ਥੋੜਾ ਲਾਉਂਗੀ
ਕੱਲੀਆਂ ਗੁੰਝਲਾਂ ਕੱਢ ਲੈ ਪਹਿਲਾਂ ਆਪਦੀਆਂ, ਕਹੋਗੇ ਅੱਧੀ ਰਾਤ ਸਾਰੇ
ਗੁਜਰ ਕੱਢਦੀ ਹਾਂ ਬਸ। ਥੋੜੀਆਂ ਮੋਟੀਆਂ ਨਿਕਲੀਆਂ ਇਹਦੇ ਵਿੱਚ, ਥੋੜੀ ਮੋਟੀਆਂ ਨਿਕਲੀਆਂ
ਹੈਂ। ਹਾਫ ਹਾਫ ਵਾਲ ਕਰਕੇ ਨਾ ਕੱਢ ਲਾ, ਸੋਹਣੇ ਸੋਹਣੇ ਚਮਕੀ ਜਾਂਦੇ ਆ ਵਾਲ, ਹਜੇ ਗਿੱਲੇ ਪਏ, ਸਮਾਂ ਦੀ ਗੁੰਝਲਾਂ ਕੱਢ ਲੈ, ਫੇਰ ਉਹ ਹੋਣਾ ਇਹਨਾਂ ਨੂੰ।
ਮੇਰੇ ਨਾ। ਗਿੱਲੇ ਬਾਲ ਕਿੱਥੋਂ ਲੱਗਦੇ ਆ?
ਇੱਕ ਹੋਰ ਆਂਟੀ ਕਹਿੰਦੇ ਕਹਿੰਦੇ ਮੈਨੂੰ ਸਮਰੀਤ ਵਾਲੀ ਸੋਹਣੀ ਲੱਗਦੀ ਹੈ।
ਕਿਹੜੀ ਆਂਟੀ ਨੇ?
ਹੂੰ, ਸ਼ਾਇਦ ਇਹ ਰਾਜਵਿੰਦਰ ਭੈਣੀ ਸੀ।
Thank you, thank you.
ਤੇ ਚਲੋ ਜੀ, ਬੱਚਿਆਂ ਦਾ ਵੀ ਸਿਰ ਵਾਹੁਣਾ ਤੇ ਕੱਪੜੇ ਵਗੈਰਾ ਵੀ ਮੈਂ ਪ੍ਰੈਸ ਕਰਦਾ, ਤੇ ਇਹ ਲੱਗੇ ਨੇ ਪਸ਼ੂਆਂ ਨੂੰ ਲੇਟੀ ਪਾਉਣ। ਹੈਂ, ਅੱਜ ਤੂੰ ਗੇਟਾਂ ਦੇ ਵਿੱਚ ਵੱਜਦੀ ਤੁਰੀ ਫਿਰਦੀ, ਭੰਦੀ ਫਿਰਦੀ ਏ ਗੇਟ। ਲੇਟੀਆਂ ਪਾਤੀਆਂ ਕਿ ਪਾਉਣੇ ਹੋ?
ਲੇਟੀਆਂ ਦਾ ਪਾਉਣਾ ਹੈ।
ਹਾਂ,
ਖੰਡ ਪਾ ਦੇ। ਓਹੋ, ਕੜਛੀ ਉੱਥੇ ਰਹਿ ਗਈ।
ਹੱਥਾਂ ਨਾਲ ਪਾ ਲਓ ਤੇ ਮੁੜ ਕੇ ਲੇਟੀ ਵੀ ਤਰ ਲਾਉਂਗੇ।
ਹੱਥਾਂ ਨਾਲ।
ਆ ਕਟਿੰਗ ਕਿਵੇਂ ਕਰਵਾਈ ਆ ਥੱਲੇ ਜੀ, ਦਿਖਾਇਓ ਨੀ
ਕੋਈ ਨਹੀਂ। ਕਿੱਥੇ ਥੱਲੇ?
ਆ ਥੱਲੇ ਧੋਣ ਜੀ ਦੇ।
ਲੈ ਧੌਣ ਲੈ।
ਪਹਿਲਾਂ ਮੈਨੂੰ ਹੋਰ ਹੀ ਉੱਪਰੀ ਜਿਹੀ ਲੱਗੀ। ਕਹਿੰਦੇ ਸਾਡੀ ਪਹਿਲਾਂ ਕੋਈ ਪਲੈਨਿੰਗ ਨਹੀਂ ਸੀ, ਨਹੀਂ ਤਾਂ ਕਹਿੰਦੇ ਮੈਂ ਪਹਿਲਾਂ ਕਟਾਉਂਦੇ, ਕਹਿੰਦੇ ਤਾਜੀ ਤਾਜੀ ਜੀ ਕਟਾਈ ਹੋਰ ਹੀ ਲੱਗਦੀ ਹੈ। ਨਹੀਂ ਭੈਣੇ, ਇੱਕ ਸੂਟ ਤਾਂ ਮੈਂ ਪ੍ਰੈਸ ਜਿਹਾ ਕਰਕੇ ਜਿਹੜਾ ਮੈਂ ਕਹਿਣ ਲੱਗੀ ਸੀ ਸੁੱਕਣਾ ਪਾਤਾ ਸੀ ਮੰਜੇ ਤੇ, ਮੈਂ ਟੰਗਤਾ ਸੀ ਆਪਦਾ ਜਿਹੜਾ ਮੈਂ ਆਹ ਵਾਲਾ ਸੂਟ ਪਾ ਕੇ ਜਾਣਾ ਮਹਿਰੂਨ। ਪਿਛਲੇ ਸਾਲ ਬੜਾ ਜ਼ਿਆਦਾ ਟਰੈਂਡ 'ਚ ਰਿਹਾ ਸੀਗਾ ਇਹ ਸੂਟ, ਯਾਨੀ ਕਿ ਜਿਵੇਂ ਜਿਨ੍ਹਾਂ ਦੀ ਮੈਰਿਜ ਵਗੈਰਾ ਹੁੰਦੀ ਸੀ ਹੈ ਨਾ, ਨੰਦਾ ਵਗੈਰਾ ਤੇ ਪਾਉਣ ਨੂੰ ਬਹੁਤ ਜ਼ਿਆਦਾ ਸੂਟ ਹੈ ਜਿਹੜਾ ਰੈਡੀ ਕਰਵਾਇਆ ਗਿਆ ਸੀਗਾ। ਤੇ ਆਪਾਂ ਇਹੀ ਸੂਟ ਪਾ ਕੇ ਜਾਵਾਂਗੇ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਵੀ। ਤੇ ਬੱਚਿਆਂ ਨੇ ਦੇਖੋ ਆਪਦੇ ਕੱਪੜੇ ਕੁਪੜੇ ਕੱਢ ਕੇ, ਨਵਰੀਤ ਤੋਂ ਵਿਚਾਰੇ ਤੋਂ ਵਿਆਹ ਜਾਇਆ ਨਹੀਂ ਗਿਆ ਸੀ ਉਹ ਇੰਨੇ ਕੁ ਤਾਂ ਮੈਂ ਪ੍ਰੈਸ ਕਰ ਗਈ ਸੀ ਡੇਲੀ ਰੂਟੀਨ 'ਚ ਪਾਉਣ ਵਾਲੇ। ਮੰਮੀ ਦਾ ਸੂਟ ਰਹਿ ਗਿਆ ਪ੍ਰੈਸ ਕਰਨ ਵਾਲਾ ਤੇ ਇਹਨਾਂ ਦੇ।
ਬਾਹ ਦੂੰਗੀ, ਬਾਹ ਦੂੰਗੀ ਸਿਰ ਬਾਹ ਕੇ। ਇਹਨਾਂ ਨੂੰ ਕਿਹਾ ਕਿ ਗੁੰਝਲਾਂ ਕੱਢ ਲੋ ਕਿਰਾ, ਕਿੱਧਰ ਖਲਾਰੇ ਪਾਏ ਐ। ਲਓ ਜੀ, ਮੈਂ ਕੱਪੜੇ ਵਗੈਰਾ ਪ੍ਰੈਸ ਕਰਦਾ। ਤੇ
ਮੰਮਾ, ਸਾਡੇ ਵਾਲ ਸਟਿਚ ਕਰ ਦੋ।
ਹੁਣ ਰਾਤ ਨੂੰ ਤਾਂ ਸਟ੍ਰੇਟ ਕਰਨ ਦਾ ਕੋਈ ਫਾਇਦਾ ਨਹੀਂਗਾ। ਲਓ ਜੀ, ਕੱਲ ਦਾ ਜਵਾਕਾਂ ਦਾ ਸਮਾਨ ਆ ਜਿਹੜਾ ਲੋਟ ਨਹੀਂ ਆਉਂਦਾ। ਲਓ ਜੀ, ਆਪਾਂ ਹੋ ਗਏ ਰੈਡੀ, ਤਿਆਰੀ ਹੈ ਵਿਆਹ ਦੀ।
ਮੰਮੀ, ਤੂੰ ਜਾਏਂਗੀ, ਸਾਨੂੰ ਲੈ ਕੇ ਜਾਏਂਗੀ ਪਾਰਲਰ ਦੀ ਕੁੜੀ।
ਲੈ ਅੱਜ ਹਜੇ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਜਾਊਂਗੀ ਕਿ ਜਾਂਦੀ ਨਹੀਂ।
ਰਹੂੰਗੀ ਪਤਾ ਲੈ ਉੱਥੇ ਮੈਂ ਬੜੇ ਬੜੇ ਸੁਣਾਉਣਾ ਗੱਲਾਂ ਤੇ।
ਕਿੱਥੇ? ਕੋਈ ਲੈ ਜੂਗੇ ਕੀ ਲਈ ਜਾਂਦੇ ਆ। ਲਿਆ ਦੁੱਧ ਫੜਾ ਫੜਾ ਕੇ ਚੱਕ ਕੇ ਲਿਆਈਏ ਰਸੋਈ ਦੇ ਵਿੱਚ।
ਹਾਂ ਵੀ ਅੰਮਾ, ਮੇਰਾ ਮੇਰਾ
ਜੇ ਭੈਣਾਂ ਦੇ ਕਮੈਂਟ ਆਏ ਆ, ਕਹਿੰਦੇ ਤੁਸੀਂ ਬਲੌਗ ਡੇਲੀ ਪਾਇਆ ਕਰੋ। ਬਸ ਭੈਣੇ ਸਪੋਰਟ ਕਰੋ ਹਨਾ, ਫੇਰ ਹੀ ਆਪਣਾ ਮਨ ਕਰਦਾ ਹੁੰਦਾ। ਸ਼ੇਅਰ ਜ਼ਰੂਰ ਕਰਿਆ ਕਰੋ ਬਲੌਗ ਨੂੰ। ਤੇ ਦੁੱਧ ਵਗੈਰਾ ਫੜਾਈਏ। ਉਧਰ ਮੰਮੀ ਦਾ ਜਿਹੜਾ ਫੋਨ ਅੱਜ ਦੋ ਦਿਨਾਂ ਬਾਅਦ ਲੋਟ ਹੋ ਕੇ ਆਇਆ, ਉਹ ਵੀ ਵਿਚਾਰਾ ਦਾਖਲ ਕਰਾਇਆ ਹੋਇਆ ਸੀਗਾ। ਤੇ ਅੱਜ ਫਿਰ ਮੰਮੀ ਕਰੀ ਜਾਂਦੀ ਆ ਫੋਨ ਤੇ ਗੱਲਾਂ ਬਾਤਾਂ। ਤੇ ਪੱਲੀਆਂ ਆਪਾਂ ਬਣਾ ਲਿਆਂਦੀ ਆ ਭਾਈ। ਇੱਧਰ ਵੀ, ਇੱਧਰ ਤਾਂ ਪਰ ਪਾਈਆਂ ਹੋਈਆਂ ਸੀਗੀਆਂ ਹਨਾ, ਇੱਧਰ ਵੀ ਇੱਕ ਪੱਲੀ ਦੀ ਲੋੜ ਆ ਹਜੇ।
ਆਹੋ, ਤੜਕੇ ਹੋਰ ਬਣਾ ਕੇ ਜਾਊਗੀ ਤਾਈ।
ਠੰਡ ਤਾਂ ਨਹੀਂ ਲੱਗਣੀ ਇੱਥੇ ਪਸ਼ੂਆਂ ਨੂੰ ਜ਼ਿਆਦੇ ਠੰਡ 'ਚ?
ਨਾ ਨਾ, ਠੰਡ ਠੁੰਡ ਨਹੀਂ ਲੱਗਦੀ ਇੱਥੇ।
ਨਹੀਂ ਲੱਗੂਗੀ ਯਾਰ, ਆਹ ਤਾਂ ਉੱਚੀ ਰਹੇਗੀ ਪੱਲੀ ਤਾਂ।
ਕਿਹੜੀ? ਉਹ ਇੰਨੀ ਕੁ ਤਾਂ ਹਵਾ ਵੀ ਕ੍ਰੋਸਿੰਗ ਚਾਹੀਦੀ ਹੈ ਯਾਰ।
ਕਿਹੜੀ ਹਵਾ, ਉਦੋਂ ਤਾਂ ਆਪਾਂ ਭੋਰਾ ਕੇ ਬਿਰਲ ਵੀ ਨਹੀਂ ਛੱਡਦੇ। ਹਾਏ ਨੀ ਠੰਡ, ਸਿਰ ਨਹਾਉਣ ਵੇਲਾ ਮੇਰਾ ਤਾਂ ਰਾਤ ਨੂੰ ਗੋਹਾ ਟਾਲਣ ਵਾਲਾ ਹੋਇਆ ਪਿਆ, ਤੜਕੇ ਨੂੰ ਮੱਧ ਦੇ ਦੇਣਾ। ਤੁਸੀਂ ਪਿੱਛੇ ਦੀ ਬਜਾਏ ਨਾ ਫਿਰ ਆਖੋਗੇ ਕਾਨੂੰਨ ਕਰਦੀ ਹੈ ਆ, ਪਿੱਛੇ ਸਿੱਟਣ ਦੀ ਬਜਾਏ ਤੁਸੀਂ ਉੱਤੇ ਸਿੱਟਿਆ ਕਰੋ।
ਮੈਂ ਨਹੀਂ ਸਿੱਟੀ, ਚਾਚਾ ਸਿੱਟ ਕੇ ਜਾਂਦਾ। ਚਾਚਾ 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 ਵਾਓ, ਚਾਚਾ ਵਾਓ, ਚਾਚਾ ਵਾਓ।
ਪਿੱਛੇ ਕਿਹੜਾ ਇਹਨਾਂ ਨੇ ਬੈਠਣਾ ਹੁੰਦਾਗਾ। ਚੱਲ ਫਿਰ ਹੁਣ ਤਾਂ ਤੁਹਾਡੇ ਹੱਥ ਲਿਬੜਿਆ, ਗੋਹਾ ਤਾਂ ਟਾਲ ਦੋ ਵਿਚਾਰੀਆਂ ਥੱਲੋਂ।
ਮੇਰੇ ਹੱਥ ਲਿਬੜੇ ਨਹੀਂ।
ਤੇ ਫਿਰ ਕੋਈ ਨੀ, ਹੁਣ ਹੱਥ ਤਾਂ ਧੋਵੋਗੇ ਪੱਲਆਂ ਵਾਲੇ। ਐ ਨਾ ਕਰੋ, ਆ ਟਾਲ ਦੋ, ਨਾਲੇ ਉਹ ਉਹ ਕਰ ਦਿਓ।
ਪੱਲਿਆਂ ਦਾ ਨਵਾਂ ਫੁੱਲ ਲਿਆਉਣਾ ਵਾ, ਬਹੁਤਾ ਲਿਆਉਣਾ।
ਬਹਿ ਜਾਓ ਟਿੱਡ ਕੋ। ਪਿੱਛੇ ਸਿੱਟ ਸਿੱਟਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਤੂੜੀ।
ਹੂੰ ਚਾਚਾ ਸਿੱਟ ਜਾਂਦਾ ਯਾਰ, ਉਹ ਸਾਰੇ ਦੇ ਵੱਡਾ ਵੱਡਾ ਨੂੰ ਬੁਲਾ ਜਾਂਦਾ।
ਹੋਰ ਮੂਹਰੇ ਮੂਹਰੇ ਸਿੱਟਾ ਹੋਵੇ ਜਿੱਥੇ ਨਿੱਘੀਆਂ ਹੋ ਕੇ ਬੈਠੀਆਂ ਰਹਿਣ। ਚਿੜੀਆਂ ਮੀਡੀਆ। ਹਾਂਜੀ ਪੁੱਤ, ਚੱਲਦੇ ਆਂ। ਤੁਸੀਂ ਸਿਰ ਢੱਕ ਲਓ ਭੈਣੇ, ਆਈ ਨਾ ਤੁਸੀਂ ਉਹ ਕਰਾ ਲਿਓ।
ਆ ਕਰ ਲੋ।
ਚੱਲ ਚੱਲਦੇ ਆ, ਪਹਿਲਾਂ ਦੁੱਧ ਫੜਾ ਕੇ ਪਾਪੇ ਵਰਗੇ ਨੂੰ।
ਪਲੀਜ਼ ਪਹਿਲਾਂ ਮੇਰੇ ਆ ਕਰ ਦੋ।
ਕਰ ਦੂੰਗੀ ਅੜਿਆ। ਲਓ ਜੀ, ਆਪਾਂ ਵੀ ਵਲੌਗ ਦਾ ਇੱਥੇ ਐਂਡ ਕਰਦੇ ਆ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਨੈਕਸਟ ਵਲੌਗ ਹੋਊਗਾ ਜੀ, ਵਾਹਿਗੁਰੂ ਸੁੱਖ ਸ਼ਾਂਤੀ ਰੱਖੇ, ਆਪਾਂ ਵਿਆਹ ਦਾ ਹੋਊਗਾ, ਮਿਲਾਵਾਂਗੇ ਸਾਡੀ ਚਹਿਲ ਫੈਮਿਲੀ ਦੇ ਨਾਲ, ਸਾਰਿਆਂ ਦੇ ਨਾਲ। ਆਪਣੇ ਰਾਜਸਥਾਨ ਵਾਲੇ ਆਏ ਹੋਣਗੇ, ਕੁਛ ਕੁ ਫੈਮਿਲੀ ਜਿਹੜੀ ਸ਼ਾਇਦ ਨਹੀਂ ਆਏ ਹੋਣੇ ਤੇ ਕੁਛ ਕਾਰਨਾਂ ਕਰਕੇ, ਤੇ ਦਿਖਾਵਾਂਗੇ ਸਾਡਾ ਸੁੱਖ ਨਾਲ ਪਰਿਵਾਰ। ਤੇ ਨੈਕਸਟ ਵਲੌਗ ਦੇ ਨਾਲ ਮਿਲਾਂਗੇ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਤੁਸੀਂ ਇੰਜੋਏ ਕਰ ਸਕੋ। ਇਹਦੀ ਕਰਾਂ ਮੈਂ ਪੋਨੀ।